ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਜੀ ਪਿੰਡ ਬੁਢੇਵਾਲ, ਇੱਥੇ ਇੱਕ ਗਿਆਨ ਪ੍ਰਗਾਸ ਟਰੱਸਟ ਰਜਿਸਟਰ ਲੁਧਿਆਣਾ, ਜਿਹੜੇ ਕਾਫੀ ਲੰਬੇ ਸਮੇਂ ਤੋਂ ਚੱਲ ਰਿਹਾ ਹੈ, ਤੇ ਇੱਥੇ ਇੱਕ ਪਿੰਡ ਦੇ ਹੀ ਵਸਨੀਕ ਨੇ, ਬਾਬਾ ਹਰਦੀਪ ਸਿੰਘ ਨੇ, ਜਿਹੜੀ ਇਹ ਆਪਣੀ ਜ਼ਮੀਨ ਡੋਨੇਸ਼ਨ ਕਰਤੀ ਸੀ, ਕਾਫੀ ਸੰਸਥਾਵਾਂ ਕੋਲੇ ਰਹੀ ਆ। ਅੱਜ ਉੱਥੇ ਪਹੁੰਚੇ ਆ। ਅੱਗੇ ਜਿਹੜਾ ਹੈ, ਉਹਨਾਂ ਨੇ ਬਹੁਤ ਸੋਹਣੀ ਬਣਾਈ ਸੀ, ਹੁਣ ਇਹ ਟਰੱਸਟ ਚਲਾ ਰਿਹਾ ਤੇ ਬੱਚਿਆਂ ਦਾ ਜਿਹੜਾ ਕਰ ਰਹੇ ਨੇ, ਬੱਚਿਆਂ ਦਾ ਵੀ, ਸਿਲਾਈ ਕਢਾਈ ਦਾ ਵੀ, ਗੁਰਮਤਿ ਦਾ ਵੀ, ਦੁਨਿਆਵੀ ਸਟੱਡੀ ਦਾ ਵੀ ਜਿਹੜਾ ਉਹ ਯੋਗਦਾਨ ਪਾ ਰਹੇ ਨੇ ਸੰਗਤ ਦੇ ਸਹਿਯੋਗ ਦੇ ਨਾਲ। ਸੋ ਇਹ ਇੱਧਰੋਂ ਤਾਜਪੁਰ ਰੋਡ, ਕੁਹਾੜਾ, ਲੁਧਿਆਣਾ, ਚੰਡੀਗੜ੍ਹ ਰੋਡ, ਇਸ 'ਤੇ ਪੈਂਦਾ ਤੇ ਇਹ ਦਰਬਾਰ ਸਾਹਿਬ ਹੈ। ਇਹਦੇ ਵਿੱਚ ਹੀ ਹੁਣ ਜਿਹੜਾ ਕੁਛ ਕਲਾਸਾਂ ਦਾ ਜਿਹੜਾ ਆਰੰਭਤਾ ਕੀਤੀ ਹੈ ਜਾਂ ਕੁਝ ਪਾਰਟ ਬਣਾਏ ਗਏ ਨੇ ਤੇ ਬਾਕੀ ਰਿਹਾਇਸ਼ਾਂ ਵੀ ਤਿਆਰ ਹੋ ਰਹੀਆਂ ਵਾ। ਇੱਥੇ ਜਿਹੜੇ ਇੱਕ ਨਿੱਕੇ ਬੱਚੇ ਜਿਹੜੇ ਜ਼ੀਰੋ ਤੋਂ ਆਪਾਂ ਸਕੂਲ ਦੇ ਵਿੱਚ ਲਾਉਂਦੇ ਹਾਂ ਪਹਿਲੀ ਕਲਾਸ ਤੋਂ, ਉਹ ਬੱਚਿਆਂ ਵਾਸਤੇ ਜਿਹੜਾ ਉਹ ਇੱਧਰ ਬਣਾਇਆ ਜਾ ਰਿਹਾ ਵਾ, ਉਹ ਵੀ ਸੰਗਤ ਦੇ ਸਹਿਯੋਗ ਦੇ ਨਾਲ। ਤੇ ਇੱਥੇ 50 ਬੱਚੇ ਇਹਨਾਂ ਨੇ ਰੱਖਣੇ ਨੇ, ਟੀਚਰ ਸਾਹਿਬਾਨ ਵੀ ਰੱਖਣਗੇ ਯੋਗ, ਤੇ ਜਾਣੀ ਕਿ ਆਸੇ ਪਾਸੇ ਦੇ ਏਰੀਏ ਬਿਲਕੁਲ ਫ੍ਰੀ ਪੜ੍ਹਾਏ ਜਾਣਗੇ। ਇਹ ਉਹਨਾਂ ਵਾਸਤੇ ਕਲਾਸਾਂ ਤਿਆਰ ਹੋ ਰਹੀਆਂ। ਬਹੁਤ ਸੋਹਣਾ ਅੰਦਰੋਂ ਬਣਾ ਰਹੇ ਨੇ, ਡਾਊਨ ਸੀਲਿੰਗ ਕਰ ਰਹੇ ਨੇ। ਤੇ ਇਹ ਅਕੈਡਮੀ ਬੁੱਢੇਵਾਲ ਖੰਡ ਮਿੱਲ ਦੇ ਸਾਹਮਣੇ ਆ। ਤੇ ਜਿੰਨੇ ਵੀ ਕੋਈ ਵੀਰ ਆਸੇ ਪਾਸੇ ਕੋਈ ਵੀ ਖਾਸੀਆਂ ਭਾਮੀਆਂ, ਲੱਖੋਵਾਲ, ਬੁੱਢੇਵਾਲ, ਚੌਂਤਾ ਮਿਆਣੀ, ਰਾਹੋਂ ਰੋਡ, ਇਹ ਜਿੰਨੇ ਵੀ ਇਸ ਏਰੀਏ 'ਚ ਪਿੰਡ ਪੈਂਦੇ ਕੁਹਾੜੇ ਦੇ ਆਸੇ ਪਾਸੇ, ਤਾਜਪੁਰ ਰੋਡ, ਤੇ ਉਸ ਰੋਡ ਤੋਂ ਸੰਪਰਕ ਕਰ ਸਕਦੇ ਆ, ਸਹਿਯੋਗ ਦੇ ਸਕਦੇ ਆ ਕਿਸੇ ਵੀ ਤਰੀਕੇ ਨਾਲ, ਤਨ ਮਨ ਧਨ ਦੇ ਨਾਲ ਕੋਈ ਵੀ ਅਸੀਂ ਸਹਿਯੋਗ ਦੇ ਸਕਦੇ ਹਾਂ। ਗੁਰਮਤਿ ਦੀ ਗੱਲ ਹੁੰਦੀ ਹੈ, ਕਿਸੇ ਦੇ ਭਲੇ ਦੀ ਗੱਲ ਹੈ, ਕੋਈ ਜਾਤ ਪਾਤ ਦਾ ਨਹੀਂ ਹੈ, ਕੋਈ ਊਚ ਨੀਚ ਜਾਂ ਕਿਸੇ ਕਮਿਊਨਿਟੀ ਦਾ ਨਹੀਂ ਹੈ, ਪਰ ਚੰਗੇ ਵੀਰ ਜਿਹੜੇ ਉਹ ਯੋਗਦਾਨ ਪਾ ਰਹੇ ਨੇ ਤੇ ਉਹਨਾਂ ਦੇ ਨਾਲ ਯੋਗਦਾਨ ਜ਼ਰੂਰ ਪਾਉਣਾ ਚਾਹੀਦਾ। ਡੋਨੇਸ਼ਨ ਵੀ ਭੇਜਣੀ ਚਾਹੀਦੀ ਹੈ, ਜਿਵੇਂ ਵੀਰ ਬਾਹਰ NRI ਬਾਹਰ ਬੈਠੇ ਨੇ, ਸੋ ਇਹਨਾਂ ਦੀ ਹੈਲਪ ਵੀ ਕਰਨੀ ਚਾਹੀਦੀ। ਬੱਚੀਆਂ ਪੜ੍ਹਾਉਣੀਆਂ ਇਹਨਾਂ ਨੇ, ਉਹ ਚੰਗੀ ਐਜੂਕੇਸ਼ਨ ਦੇਣੀ ਹੈ। ਸੋ ਇਹਨਾਂ ਦੇ ਪ੍ਰਿੰਸੀਪਲ ਜੋ ਇੱਥੇ ਇੰਚਾਰਜ ਨੇ, ਉਹਨਾਂ ਦੇ ਨਾਲ ਵੀ ਆਪਾਂ ਮੁਲਾਕਾਤ ਕਰਨੀ ਹੈ। ਹਾਂਜੀ, ਆਪਾਂ ਅੰਦਰ ਜਿਹੜੇ ਇਸ ਸਥਾਨ ਨੂੰ ਚਲਾ ਰਹੇ ਨੇ, ਇਹ ਨੇ ਜੀ ਹਰਜੀਤ ਕੌਰ, ਜਿਹੜੇ ਇੱਥੇ ਇੰਚਾਰਜ ਨੇ। ਸੋ ਇਹਨਾਂ ਨਾਲ ਤੁਹਾਡੀ ਗੱਲਬਾਤ ਕਰਾਉਂਦੇ ਹਾਂ ਵੀ ਕੀ ਇੱਥੇ ਇਹਨਾਂ ਦਾ ਓਪੀਨੀਅਨ ਹੈ, ਕੀ ਇੱਥੇ ਚਲਾ ਰਹੇ ਨੇ। ਸੋ ਤੁਹਾਨੂੰ ਜਾਣਕਾਰੀ ਮਿਲ ਜਾਏਗੀ। ਹਾਂਜੀ ਭੈਣ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ, ਤੁਸੀਂ ਇੱਥੇ ਕਿੰਨੇ ਸਮੇਂ ਤੋਂ ਸੇਵਾ ਨਿਭਾ ਰਹੇ ਹੋ ਤੇ ਕਿਸ ਮਕਸਦ ਦੇ ਨਾਲ ਜਿਹੜੀ ਇਹ ਅਕੈਡਮੀ ਚਲਾਈ ਜਾ ਰਹੀ ਹੈ, ਸਿਰਫ ਸੰਖੇਪ ਚ ਦੱਸ ਦਿਓ ਜੀ।
2023 ਅਪ੍ਰੈਲ ਤੋਂ ਮੇਰੀ 3 ਤਰੀਕ ਦੀ ਜੁਆਇਨਿੰਗ। ਹਾਂਜੀ। ਲਗਭਗ 1.5 ਸਾਲ ਹੋ ਗਿਆ ਇੱਥੇ ਸੇਵਾ ਨਿਭਾਉਂਦਿਆਂ ਨੂੰ। ਹਾਂਜੀ। ਤਾਂ ਇੱਥੇ ਜਿਹੜਾ ਬੜਾ ਕੌਮ ਦਾ ਵੱਡਾ ਮਕਸਦ, ਸਿੰਘ ਸਾਹਿਬ ਗਿਆਨੀ ਕੇਵਲ ਸਿੰਘ ਜੀ, ਹਾਂਜੀ, ਸਾਰੀ ਸੰਗਤ ਜਾਣਦੀ ਉਹਨਾਂ ਨੂੰ।
ਜਥੇਦਾਰ ਅਕਾਲ ਤਖਤ, ਹਾਂਜੀ, ਦਮਦਮਾ ਸਾਹਿਬ।
ਦਮਦਮਾ ਸਾਹਿਬ ਦੇ ਜਥੇਦਾਰ। ਹਾਂਜੀ। ਉਹਨਾਂ ਦਾ ਇੱਕ ਜਿਹੜਾ ਇਸ ਜਗ੍ਹਾ ਨੂੰ ਲੈ ਕੇ ਜਾਂ ਕੌਮ ਦੇ ਲਈ ਬਹੁਤ ਵੱਡਾ ਪਰਸਪੈਕਟਿਵ ਆ। ਹਾਂਜੀ। ਤੇ ਉਹ ਕਾਫੀ ਸਮੇਂ ਤੋਂ ਜਾਣਦੇ ਸੀਗੇ ਤੇ ਉਹਨਾਂ ਨੇ ਇੱਥੇ ਗੁਰੂ ਸਾਹਿਬ ਦੀ ਬਖਸ਼ਿਸ਼ ਦੇ ਨਾਲ ਮੇਰੀ ਜਿਹੜੀ ਇੱਥੇ ਜੁਆਇਨਿੰਗ ਕਰਵਾਈ। ਹਾਂਜੀ। ਤਾਂ ਇੱਥੇ ਜਿਹੜਾ ਪਰਸਪੈਕਟਿਵ ਹੈਗਾ ਵੀ ਕੌਮ ਦੇ ਲਈ ਕੁਛ ਇਸ ਤਰ੍ਹਾਂ ਦਾ ਦਿੱਤਾ ਜਾਵੇ ਜੋ ਕਿ ਸਾਡੇ ਪਿਛਲੇ 40-50 ਸਾਲਾਂ ਤੋਂ ਸਾਡੀਆਂ ਸੇਵਾਵਾਂ ਕੌਮ ਦੇ ਚੱਲ ਰਹੀਆਂ ਨੇ, ਪਰ ਅਸੀਂ ਕੁਛ ਹੋਰ ਇਸ ਦੇ ਵਿੱਚ ਕਰੀਏ, ਵੱਖਰਾ ਜਿਹਾ ਕਰੀਏ।
ਵੱਖਰਾ ਜਿਹਾ।
ਇੱਥੇ ਜਿਹੜਾ ਕਿ ਭਾਈ 150 ਸਾਲਾ ਸ਼ਤਾਬਦੀ ਨੂੰ ਸਮਰਪਿਤ, ਸਿੰਘ ਸਭਾ ਦੀ ਸ਼ਤਾਬਦੀ ਨੂੰ ਸਮਰਪਿਤ ਭਾਈ ਤਖਤ ਸਿੰਘ ਸਿੱਖ ਕੰਨਿਆ ਮਹਾਂਵਿਦਿਆਲਾ ਦੀ ਸ਼ੁਰੂਆਤ ਇਸ ਸੈਸ਼ਨ ਤੋਂ ਕੀਤੀ ਜਾ ਰਹੀ ਹੈ।
ਉਹਦੇ ਵਿੱਚ ਕਿੰਨੇ ਬੱਚੇ ਆ ਜੀ?
ਉਹਦੇ ਵਿੱਚ ਲਗਭਗ ਸਾਡੇ ਕੋਲ 12 ਬੱਚੀਆਂ, ਲੜਕੀਆਂ ਦਾ ਜਿਹੜਾ ਇਹ
ਇਕੱਲੀਆਂ ਲੜਕੀਆਂ। ਹਾਂਜੀ, ਇੱਥੇ ਰਿਹਾਇਸ਼ ਦਾ ਵੀ ਪ੍ਰਬੰਧ ਹੈ?
ਹਾਂਜੀ, ਹਾਂਜੀ, ਹੋਸਟਲ ਦਾ ਹਾਂਜੀ, ਸਾਰਾ।
ਉਹਨਾਂ ਦਾ ਸਾਰਾ ਕੁਛ ਹੀ?
ਪੜ੍ਹਾਈ ਬਿਲਕੁਲ ਫ੍ਰੀ ਹੋਏਗੀ ਲੜਕੀਆਂ ਨੂੰ। ਹਾਂਜੀ। ਤੇ ਜਿਹੜੀਆਂ ਪੰਜਾਬ ਦੇ ਵੱਖ-ਵੱਖ ਇਲਾਕਿਆਂ ਤੋਂ ਬੱਚੀਆਂ ਨੇ ਇੱਥੇ ਐਡਮਿਸ਼ਨ ਲਈ ਆ, ਹਾਂਜੀ, ਤੇ ਐਡਮਿਸ਼ਨ ਦਾ ਪ੍ਰੋਸੈਸ ਆ ਜਿਹੜਾ ਲਗਭਗ ਕੰਪਲੀਟ ਹੋ ਗਿਆ। 15 ਜੁਲਾਈ ਤੋਂ ਕਲਾਸਾਂ ਸ਼ੁਰੂ ਹੋਣ ਵਾਲੀਆਂ ਨੇ।
ਆਰੰਭਤਾ ਉਸ ਦਿਨ ਕਰ ਰਹੇ।
ਹਾਂਜੀ, ਤੇ ਇਸ ਦੇ ਨਾਲ ਹੀ ਇੱਕ ਹੋਰ ਜਿਹੜਾ ਪ੍ਰੋਜੈਕਟ ਹੈ ਇੱਥੇ ਨਵਾਂ ਸ਼ੁਰੂ ਕੀਤਾ, ਮਾਈਟੀ ਖਾਲਸਾ ਵਰਲਡ ਸਕੂਲ। ਹਾਂਜੀ। ਜਿਹੜਾ ਕਿ ਪਿੰਡਾਂ ਦੇ, ਇਹ ਬੇਸਿਕਲੀ ਇਹ ਟਰਸਟ ਜਿਹੜੀ ਇੱਥੇ ਸੇਵਾ ਨਿਭਾ ਰਿਹਾ ਪਿੰਡਾਂ ਵਾਸਤੇ ਆ। ਹਾਂਜੀ। ਲਗਭਗ 20 ਤੋਂ 25 ਪਿੰਡ ਆਸ-ਪਾਸ ਦੇ ਨੇ, ਜਿਹਦੇ ਵਿੱਚ ਜ਼ਿਆਦਾਤਰ ਬੇਟ ਦੇ ਪਿੰਡ ਨੇ। ਹਾਂਜੀ। ਬੇਟ ਦਾ ਏਰੀਆ, ਸਤਲੁਜ ਬੇਟ ਦਾ ਏਰੀਆ ਇੱਧਰ ਆ ਜਾਂਦਾ। ਉਹਨਾਂ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਦੇ ਹਾਲਾਤ ਨੇ ਕਿ ਆਪਸ ਵਿੱਚ ਛੋਟੇ-ਛੋਟੇ ਪਿੰਡ ਨੇ ਔਰ ਆਪਸ ਵਿੱਚ ਸਾਧਨ ਦੀ ਕੋਈ ਕਨੈਕਟੀਵਿਟੀ ਨਹੀਂ ਹੈਗੀ। ਹਾਂਜੀ। ਤੇ ਨੇੜੇ ਕੋਈ ਇੱਥੇ ਜਿਹੜਾ ਉਸ ਤਰ੍ਹਾਂ ਦਾ ਕੋਈ ਕਾਲਜ ਨਹੀਂ ਹੈ। ਸਕੂਲ ਹੈਗੇ ਨੇ, ਪ੍ਰਾਈਵੇਟ ਸਕੂਲ ਹੈਗੇ ਨੇ ਇੱਥੇ, ਜਾਂ ਸਰਕਾਰੀ ਸਕੂਲ ਆ ਪਿੰਡਾਂ ਦੇ ਵਿੱਚ। ਜੇ ਪਿੰਡਾਂ ਦੇ ਵਿੱਚ ਸਰਕਾਰੀ ਸਕੂਲ ਆ ਤੇ ਉੱਥੇ ਜਿਹੜੀ ਆ ਕਿ ਸਟਾਫ ਦੀ ਵੀ ਕਮੀ ਹੈ। ਹਾਂਜੀ। ਸੋ ਇਹ ਪਿੰਡਾਂ ਵਾਸਤੇ ਜਿਹੜਾ ਇੱਥੇ ਇੱਕ ਜਿਹੜਾ ਸਕੂਲ ਕਿੰਡਰਗਾਰਟਨ ਦੇ ਸ਼ੁਰੂਆਤ ਕਰ ਰਹੇ ਹਾਂ ਪ੍ਰੀ ਪ੍ਰਾਇਮਰੀ ਤੋਂ, ਨਰਸਰੀ ਤੇ KG ਦੀਆਂ ਦੋ ਕਲਾਸਾਂ ਦੇ ਨਾਲ ਇੱਥੇ ਸਕੂਲ ਸ਼ੁਰੂ ਹੋ ਰਿਹਾ ਵਾ।
ਜ਼ੀਰੋ ਕਲਾਸ ਤੋਂ ਬੱਚੇ ਜਿਹੜੇ ਸ਼ੁਰੂ ਹੋਣੇ ਆ।
ਹਾਂਜੀ, ਹਾਂਜੀ। ਹਾਂਜੀ। ਤੇ ਉਹਦੀ ਵੀ ਸ਼ੁਰੂਆਤ ਜਿਹੜੀ ਸੀ ਕਿ 15 ਜੁਲਾਈ ਤੋਂ ਕਰ ਰਹੇ ਹਾਂ। ਅੱਛਾ। ਬਿਲਡਿੰਗ।
ਉਹਦੇ ਵਿੱਚ ਕਿੰਨੇ ਬੱਚੇ ਹੋ ਗਏ ਜੀ?
ਉਹਦੇ ਵਿੱਚ ਸਾਡੇ ਕੋਲੇ 25 ਬੱਚਿਆਂ ਦੀ ਐਡਮਿਸ਼ਨ ਹੋ ਗਈ ਹੈ ਸਾਨੂੰ ਹੋਰ 10 ਕੁ ਬੱਚੇ ਚਾਹੀਦੇ ਨੇ ਤਾਂ ਕਿ ਅਸੀਂ 35 ਕੁ ਬੱਚਿਆਂ ਦੇ ਨਾਲ ਗਰੁੱਪ
ਤੇ ਜੀ। ਕਿੰਨੇ ਬੱਚੇ ਹੋਰ ਚਾਹੀਦੇ ਨੇ? ਇਸ ਏਰੀਏ ਨਾ, ਤਾਜਪੁਰ ਰੋਡ, ਕੋਹਾੜਾ ਰੋਡ, ਚੰਡੀਗੜ੍ਹ ਰੋਡ ਹੈ ਨਾ?
ਚੰਡੀਗੜ੍ਹ ਰੋਡ।
ਤੇ
ਇਸ ਦੇ ਨਾਲ ਜੀ ਕੂੰਮ ਕਲਾਂ ਤੋਂ ਏਰੀਆ ਲੈ ਕੇ ਨਾਲ ਇੱਧਰ ਪੰਜ ਭੈਣੀਆਂ ਆ ਜਾਂਦੀਆਂ ਨੇ ਜੀ, ਮਾਛੀਆਂ ਆ ਗਿਆ ਜੀ, ਇੱਧਰ ਚੰਡੀਗੜ੍ਹ ਰੋਡ ਤੋਂ
ਚੌਂਤਾ ਮਿਆਣੀ। ਰਾਹੋਂ ਰੋਡ ਵੀ ਆ ਜਾਂਦਾ, ਰਾਹੋਂ ਰੋਡ ਆ ਜਾਂਦਾ।
ਹਾਂਜੀ, ਇਹ ਕਾਫੀ 20-25 ਪਿੰਡ ਬਣ ਜਾਂਦੇ ਨੇ ਜੀ ਇੱਧਰ ਇਲਾਕੇ ਦੇ ਵਿੱਚ।
ਇਹਨਾਂ ਪਿੰਡਾਂ 'ਚ ਆਉਣੇ ਚਾਹੀਦੇ ਨੇ ਬੱਚੇ, ਹੈ ਨਾ?
ਹਾਂਜੀ।
ਬੱਚੇ ਇਹਨਾਂ ਪਿੰਡਾਂ 'ਚ।
ਐਕਚੁਅਲ ਦੇ ਵਿੱਚ ਕੀ ਹੈ ਕਿ ਅਸੀਂ ਥੋੜ੍ਹਾ ਲੇਟ ਹੋ ਗਏ। ਹਾਂਜੀ। ਇਹਦੇ ਵਿੱਚ, ਤਾਂ ਉਹਦੇ ਕਰਕੇ ਬਹੁਤੀ ਮਾਪਿਆਂ ਤੱਕ ਪਹੁੰਚ ਨਹੀਂ ਹੋ ਪਾਈ ਜਾਂ ਉਹਨਾਂ ਨੂੰ ਇਸ ਬਾਰੇ ਪਤਾ ਨਹੀਂ ਲੱਗਿਆ।
ਠੀਕ ਹੈ ਜੀ।
ਤੇ ਅਗਲੇ ਸਾਲ ਜਿਹੜਾ ਹੈਗਾ ਉਹ ਸਟਾਰਟਿੰਗ ਦੇ ਵਿੱਚ ਹੀ ਅਸੀਂ ਪ੍ਰੋਸੈਸ ਆ ਜਿਹੜਾ ਅਕਤੂਬਰ ਦੇ ਵਿੱਚ ਐਡਮਿਸ਼ਨਾਂ ਦਾ ਪ੍ਰੋਸੈਸ ਸਟਾਰਟ ਕਰ ਦੇਵਾਂਗੇ।
ਠੀਕ ਹੈ ਜੀ।
ਔਰ ਜਿਹੜਾ ਹੁਣ ਵੀ ਅਸੀਂ ਕੀਤਾ, ਸਾਡਾ ਪ੍ਰੋਸੈਸ ਉਦੋਂ ਦਾ ਹੀ ਚੱਲ ਰਿਹਾ, ਫਰਵਰੀ ਮਹੀਨੇ ਦੀਆਂ ਐਡਮਿਸ਼ਨਾਂ ਦਾ ਸਾਡਾ ਪ੍ਰੋਸੈਸ ਚੱਲ ਰਿਹਾ। ਉਹਦੇ ਵਿੱਚ ਅਸੀਂ ਪਹਿਲਾਂ ਬੱਚਿਆਂ ਦੇ ਫਾਰਮ ਫਿਲ ਕਰਵਾਏ ਨੇ, ਫਿਰ ਅਸੀਂ ਘਰ ਜਾ ਕੇ ਉਹਨਾਂ ਦਾ ਵਿਜ਼ਿਟ ਕੀਤਾ ਹੈ, ਫਿਰ ਉਹਨਾਂ ਦਾ ਸਰਵੇ ਕਰਕੇ ਕਿ ਵਾਕਿਆ ਹੀ ਇਹ ਲੋੜਵੰਦ ਪਰਿਵਾਰ ਨਾਲ ਸੰਬੰਧਿਤ ਹੈਗੇ ਆ ਜਾਂ ਨਹੀਂ ਹੈਗੇ, ਉਸ ਦੇ ਬਿਹਾਫ ਤੇ ਜਿਹੜੀ ਇਹ ਸੀਟ ਬੱਚੇ ਨੂੰ ਦਿੱਤੀ ਜਾ ਰਹੀ ਹੈ।
ਠੀਕ ਹੈ ਜੀ, ਬਹੁਤ ਵਧੀਆ। ਤੇ ਇੱਥੇ ਤੁਹਾਨੂੰ ਕਿਸ ਤਰ੍ਹਾਂ ਦਾ ਯੋਗਦਾਨ ਚਾਹੀਦਾ ਹੋਣਾ, ਜੇ ਕੋਈ ਆਸੇ ਇਲਾਕੇ ਦੇ ਵਿੱਚੋਂ ਕੋਈ ਨੌਜਵਾਨ ਜਾਂ ਕੋਈ ਭੈਣ ਵੀਰ ਕਿਵੇਂ ਦਾ ਯੋਗਦਾਨ ਤੁਹਾਨੂੰ ਕਰੇ?
ਦੇਖੋ ਜੀ, ਕਾਰਜ ਕੌਮ ਦਾ ਆ, ਸੰਗਤ ਦਾ ਕਾਰਜ ਆ। ਹਾਂਜੀ। ਠੀਕ ਹੈ ਜੀ, ਅਸੀਂ ਮੁਬਾਰਕ ਹੈ ਕਿ ਅਸੀਂ ਹਰ ਤਰ੍ਹਾਂ ਦੇ ਲੰਗਰ ਲਾਉਂਦੇ ਹਾਂ, ਪ੍ਰਸ਼ਾਦੇ ਦਾ ਲੰਗਰ ਲਾਉਂਦੇ ਹਾਂ, ਦਵਾਈਆਂ ਦਾ ਲੰਗਰ ਵੀ ਲਾਉਂਦੇ ਹਾਂ, ਪਰ ਅੱਜ ਜਿਹੜੀ ਸਭ ਤੋਂ ਵੱਧ ਜ਼ਰੂਰਤ ਹੈ ਕੌਮ ਨੂੰ, ਉਹ ਹੈਗੀ ਸਿੱਖਿਆ ਦੇ ਲੰਗਰ ਦੀ, ਵਿੱਦਿਆ ਦੇ ਲੰਗਰ ਦੀ।
ਸਿੱਖਿਆ ਦੇ
ਔਰ ਇਹ ਦੋ ਪ੍ਰੋਜੈਕਟ ਦੀ ਮੈਂ ਸਾਂਝ ਪਾਈ। ਇਸ ਤੋਂ ਇਲਾਵਾ ਭਾਈ ਲਾਲੋ ਕੇ ਟਕਸਾਲ ਦੇ ਨਾਂ ਤੇ ਇੱਥੇ ਜਿਹੜਾ ਇੱਕ ਪ੍ਰੋਜੈਕਟ ਸਕਿੱਲ ਡਿਵੈਲਪਮੈਂਟ ਦੇ ਪ੍ਰੋਜੈਕਟ ਚੱਲ ਰਹੇ ਨੇ। ਵੱਖ-ਵੱਖ ਪਿੰਡਾਂ ਦੀਆਂ ਬੱਚੀਆਂ ਆ ਕੇ ਇੱਥੇ ਸਿਲਾਈ ਕੋਰਸ ਕਰ ਰਹੀਆਂ ਨੇ। ਹਾਂਜੀ। ਔਰ ਇੱਕ ਬੈਚ ਜਿਹੜਾ ਅਸੀਂ ਉਹ 'ਚ ਕੰਪਲੀਟ ਕਰ ਚੁੱਕੇ ਹਾਂ। ਉਹਦੇ ਵਿੱਚ ਉਹ ਜਿਹੜੀਆਂ ਬੱਚੀਆਂ ਨੇ ਸਾਡੇ ਕੋਲ ਪਹਿਲੇ ਸਾਲ ਸੈਸ਼ਨ ਕੰਪਲੀਟ ਤੋਂ ਲਗਭਗ 10 ਤੋਂ 15 ਹਜ਼ਾਰ ਰੁਪਏ ਮਹੀਨਾ ਉਹ ਕਮਾ ਰਹੀਆਂ ਨੇ ਆਪਣੇ ਘਰ ਸਿਲਾਈ ਕਰਕੇ। ਔਰ ਇੱਕ ਸਾਲ ਦਾ ਫੈਸ਼ਨ ਟੈਕਨੋਲੋਜੀ ਦਾ ਅਸੀਂ ਜਿਹੜਾ ਕੋਰਸ ਆ ਬੱਚਿਆਂ ਨੂੰ ਦੇ ਰਹੇ ਹਾਂ, ਤੇ ਲਗਭਗ ਸਵੇਰੇ 9 ਵਜੇ ਤੋਂ ਲੈ ਕੇ 3 ਵਜੇ ਤੱਕ ਕਲਾਸ ਹੁੰਦੀ ਹੈ ਫੁੱਲ ਟਾਈਮ, ਤਾਂ ਕਿ ਉਹਨਾਂ ਦਾ ਪ੍ਰੈਕਟੀਕਲ ਅੱਛੀ ਤਰ੍ਹਾਂ ਉਹਨਾਂ ਨੂੰ ਤਿਆਰੀ ਕਰਾਈ ਜਾਵੇ।
ਹਾਂਜੀ, ਹਾਂਜੀ।
ਤਾਂ ਉਹ ਵੀ ਜਿਹੜਾ ਇੱਥੇ ਪ੍ਰੋਜੈਕਟ ਚੱਲ ਰਿਹਾ ਵਾ, ਉਸ ਪ੍ਰੋਜੈਕਟ ਵਾਸਤੇ ਵੀ ਸੰਗਤ ਦੇ ਸਹਿਯੋਗ ਦੀ
ਤਨ ਮਨ ਧਨ ਦੀ ਜ਼ਰੂਰਤ ਹੈ।
ਬਿਲਕੁਲ ਜੀ। ਦੂਸਰਾ ਇੱਥੇ ਕੰਪਿਊਟਰ ਕੋਰਸ ਦੇ ਲਈ ਇੱਕ ਪ੍ਰੋਜੈਕਟ ਚੱਲ ਰਿਹਾ ਵਾ। ਬੱਚਿਆਂ ਨੂੰ ਸਕਿੱਲ ਡਿਵੈਲਪਮੈਂਟ ਤੇ ਕੋਈ ਵੀ ਅਸੀਂ ਡਿਪਲੋਮਾ, 1 ਈਅਰ ਦਾ ਡਿਪਲੋਮਾ ਜਾਂ ਬੇਸਿਕ ਕੋਰਸ ਦਾ ਡਿਪਲੋਮਾ ਕਰਾਉਣ ਦੇ ਲਈ ਵੀ ਇੱਥੇ ਸਾਡੇ ਕੋਲ ਬੱਚੇ ਕੋਈ ਵੀ ਆ ਕੇ, ਪਿੰਡਾਂ ਦਾ ਕੋਈ ਵੀ ਬੱਚਾ ਐਡਮਿਸ਼ਨ ਲੈ ਸਕਦਾ, ਕਰ ਸਕਦਾ ਵਾ। ਉਹਦੀ ਵੀ ਜਿਹੜੀ ਫੀਸ ਆ, ਬੜੀ ਨੋਮੀਨਲ ਜਿਹੀ ਫੀਸ, ਮਤਲਬ 300 ਰੁਪਇਆ ਫੀਸ ਅਸੀਂ ਜਿਹੜੀ ਰੱਖ ਕੇ ਬੱਚੇ ਨੂੰ ਕਰਾ ਰਹੇ ਹਾਂ। ਤੇ ਸਿਲਾਈ ਕੋਰਸ ਦੀ ਵੀ ਅਸੀਂ 300 ਰੁਪਏ ਫੀਸ ਦੇ ਨਾਲ ਕਰਾ ਰਹੇ ਹਾਂ। ਔਰ ਬੱਚੀਆਂ ਦੁਪਹਿਰ ਦਾ ਲੰਗਰ ਪਾਣੀ ਵੀ ਇੱਥੇ ਛਕਦੀਆਂ ਨੇ ਔਰ 3 ਵਜੇ ਉਹ ਜਾਂਦੀਆਂ ਨੇ। ਤੇ ਇਸ ਤੋਂ ਇਲਾਵਾ ਭਾਈ ਮਾਸਟਰ ਹਰਬੰਸ ਸਿੰਘ ਜੀ ਕਾਲੜਾ ਲਾਇਬ੍ਰੇਰੀ ਹੈ ਇੱਥੇ, ਜਿਸ ਦੇ ਵਿੱਚ ਸਿੱਖ ਇਤਿਹਾਸ ਦੇ ਨਾਲ ਸੰਬੰਧਿਤ ਅਤੇ ਹੋਰ ਜਿਹੜੀਆਂ ਬੱਚੇ ਦੀ ਬੇਸਿਕ ਜਾਣਕਾਰੀ ਦੇ ਨਾਲ ਸੰਬੰਧਿਤ ਕਿਤਾਬਾਂ ਪਈਆਂ ਹੋਈਆਂ ਨੇ। ਠੀਕ ਹੈ ਜੀ। ਤੇ ਗੁਰਦੁਆਰਾ ਸਾਹਿਬ ਦਾ ਵੀ ਇੱਥੇ ਪ੍ਰਬੰਧ ਚੱਲ ਰਿਹਾ ਵਾ, ਤਾਂ ਕਿ ਬੱਚੀਆਂ, ਜਿਹੜੇ ਵੀ ਬੱਚੇ ਇੱਥੇ ਚਾਹੇ ਕੰਪਿਊਟਰ ਕੋਰਸ ਕਰਨ ਆਉਣ, ਚਾਹੇ ਸਿਲਾਈ ਕੋਰਸ ਕਰਨ, ਹਾਂਜੀ, ਉਹ ਸਾਰੇ ਬੱਚਿਆਂ ਦੀ ਗੁਰਬਾਣੀ ਸੰਥਿਆ ਦੀ ਕਲਾਸ ਅਤੇ ਗੁਰ ਇਤਿਹਾਸ ਦੀ ਕਲਾਸ ਕੰਪਲਸਰੀ ਆ ਉਹਨਾਂ ਦੇ ਲਈ।
ਠੀਕ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ। ਸੋ ਜਿੰਨੀ ਵੀ ਕੋਈ ਸੰਗਤ ਸੁਣ ਰਹੇ ਆ ਬਾਹਰ ਅੰਦਰ ਵਿਦੇਸ਼ਾਂ 'ਚ, ਇਲਾਕੇ 'ਚ, ਸੋ ਜ਼ਰੂਰ ਸੰਪਰਕ ਕਰਨ। ਨੰਬਰ ਵੀ ਦੇ ਦਿੱਤੇ ਜਾਣਗੇ ਉੱਤੇ ਜਾਂ ਅਵੇਲੇਬਲ ਵੀ ਨੰਬਰ ਹੈ ਗਿਆਨ ਪ੍ਰਕਾਸ਼ ਟਰੱਸਟ ਦੇ। ਵੈਬਸਾਈਟ ਵੀ ਬਣੀ ਹੋਈ ਹੈ, ਚੈਨਲ ਵੀ ਬਣੇ ਹੋਏ ਨੇ, ਉਹਨਾਂ 'ਤੇ ਵੀ ਸੰਪਰਕ ਕਰ ਸਕਦੇ ਹੋ। ਜਿਵੇਂ ਵੀ ਤੁਹਾਡੇ ਕੋਈ ਸੰਯੋਗ ਹੈ, ਉਹ ਇਹਨਾਂ ਦਾ ਜ਼ਰੂਰ ਦੇਣਾ ਚਾਹੀਦਾ। ਸੋ ਸਭਨਾਂ ਦਾ ਧੰਨਵਾਦ, ਮੈਡਮ ਦਾ ਧੰਨਵਾਦ, ਸਭ ਸਮਾਜ ਸਟਾਫ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।